ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਬਾਬਿਆਂ ਨੂੰ ਕੀ ਕੀ ਬੋਲ ਕਹਿ ਕੇ ਸਤਿਕਾਰੀਏ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕੀਤਾ ਹੈ ਔਰ ਉਹਨਾਂ ਦੇ ਨਾਂ ਫੇਰ ਅੱਜ ਕੱਲੇ ਕੱਲੇ ਦੀ ਜ਼ੁਬਾਨ ਤੇ ਹੈ ਕਿ ਬਾਬਾ ਬਘੇਲ ਸਿੰਘ ਹੋਰੀ ਕੌਣ ਸੀ। ਪ੍ਰਚਾਰਕਾਂ ਨੇ, ਜਾਣਕਾਰਾਂ ਨੇ, ਬੜਿਆਂ ਨੇ ਇਸ ਗੱਲ ਬਾਰੇ ਗੱਲ ਕੀਤੀ ਹੈ ਕਿ ਉਹ ਯੋਧਿਆਂ ਨੇ ਉਹਨਾਂ ਨੇ ਐਡੇ ਐਡੇ ਕੌਤਕ ਕਰਤੱਵ ਕਰਕੇ ਦਿਖਾਏ ਹੈ। ਤਾਂ ਬਾਬਾ ਹੁਣ ਜਦੋਂ ਕਦੇ ਕਦੇ ਕਹਿੰਦੇ ਆ ਨਾ ਕਿ ਭਾਈ ਤੂੰ ਗੁਰੂ ਨਾਨਕ ਦਾ ਸਿੱਖ ਹੈ, ਤਾਂ ਹਾਂ ਕਹਿਣ ਤੋਂ ਪਹਿਲੋਂ ਅੰਦਰ ਬੜੇ ਸਵਾਲ ਆ ਜਾਂਦੇ ਆ, ਬੜੇ ਸਵਾਲ ਆ ਜਾਂਦੇ ਆ ਕਿ ਝੂਠ ਬੋਲਦੇ ਆ, ਕਹਿ ਦਿਆਂ ਕਿ ਹਾਂ ਹੈਗਾ। ਔਰ ਜਦੋਂ ਅੰਦਰ ਦੀ ਬਾਤ ਪੁੱਛੀਦੀ ਆ ਤਾਂ ਉਹ ਕਹਿੰਦਾ ਨਾ ਓਏ ਬੋਲੀਂ ਨਾ, ਹੈ ਨਹੀਂ ਤੂੰ ਗੁਰੂ ਨਾਨਕ ਦਾ ਸਿੱਖ। ਤਾਂ ਕਈ ਥਾਵਾਂ ਤੇ ਬੜਾ ਲੱਗਦਾ ਕਿ ਯਾਰ ਮੈਂ ਦਾਨੀ ਪੁੰਨੀ ਬੜਾ, ਮੈਂ ਰਹਿਮ ਬਹੁਤ ਕਰਦਾ, ਪਿਆਰ ਬੜਾ ਕਰਦਾ। ਮੇਰੀ ਗੱਲ ਨਹੀਂ, ਕੋਈ ਵੀ ਬੰਦਾ ਸੋਚਦਾ ਹੈ ਕਿ ਮੈਂ ਬੜਾ ਦਾਨ ਪੁੰਨ ਕਰਦਾ ਯਾਰ, ਮੈਂ ਬਹੁਤ ਕਰਦਾ। ਉਹ ਕਹਿੰਦਾ ਰਜੋ ਤਮੋ ਸਤੋ ਤਿੰਨਾਂ ਤੋਂ ਪਾਰ ਚੱਲ। ਔਰ ਦੁਨੀਆ ਵਾਲਿਓ ਸੋਚ ਕੇ ਦੇਖ ਲਓ ਕਿ 70-75% ਬੰਦਾ ਇਸੇ 'ਚ ਹੀ ਖੁਸ਼ ਹੈ। 75 ਕਿਉਂ ਬਹੁਤ ਆਈ ਕਿ ਮੈਂ ਬੜਾ ਦਾਨੀ ਆ, ਮੈਂ ਗਰੀਬ ਕੁੜੀਆਂ ਦੇ ਵਿਆਹ ਕਰਦਾ, ਮੈਂ ਨੰਗੇ ਨੂੰ ਕੱਪੜਾ ਦਿੰਦਾ, ਭੁੱਖੇ ਨੂੰ ਭੋਜਨ ਛਕਾਉਣਾ ਹੈ, ਰੋਜ਼ ਗੁਰੂ ਘਰ ਜਾਂਦਾ, ਨਿਤਨੇਮ। ਉਹ ਕਹਿੰਦਾ ਇਸ ਤੋਂ ਵੀ ਅੱਗੇ ਚੱਲ ਯਾਰ। ਐਸਾ ਕਿਹੜਾ ਮੋੜ ਆ ਬਾਬਾ, ਫਿਰ ਐਸੀ ਕਿਹੜੀ ਸਟੇਜ ਹੈ ਜਿੱਥੇ ਜਾ ਕੇ ਫਿਰ ਕੁਝ ਵੀ ਨਹੀਂ ਮਨ ਨੂੰ ਹੋਰ ਭਾਉਂਦਾ? ਉਹ ਨਜ਼ਾਰਾ, ਉਹ ਡੁਬਕੀ 60-70 ਸਾਲਾਂ ਦੇ ਪੀਰੀਅਡ 'ਚ ਕਦੇ ਆਈ ਹੈ? ਇਹ ਥੋੜਾ ਕੌੜਾ ਹੈ ਕਿਉਂਕਿ ਬੜਾ ਲੱਗਦਾ ਕਿ ਯਾਰ ਹਾਂ, ਇਹਨੂੰ ਕੱਲ੍ਹ ਦੇ ਛੋਹਰ ਨੂੰ ਕੀ ਪਤਾ ਹੈ, ਸਾਨੂੰ 70-70 ਸਾਲ ਹੋ ਗਏ। ਪਰ ਬਾਬਾ ਉਹ ਆਨੰਦ ਦੀ ਗੱਲ ਕਰਦਾ ਮੈਂ, ਜੇ ਕੋਈ ਖਿਡਾਰੀ ਆਪਣੇ ਚੋਂ ਐਸੀ ਖੇਡ ਖੇਡਿਆ ਤਾਂ ਔਖੀ ਖੇਡ ਹੈ, ਔਖੀ ਖੇਡ ਹੈ। ਕੱਲੀਆਂ ਗੱਲਾਂ, ਕਿਤਾਬਾਂ, ਮਾਈਕਾਂ ਤੇ ਬੋਲ ਲੈਣਾ ਸਾਡੇ ਵਰਗਿਆਂ ਦਾ ਤਾਂ ਇਹ ਬਾਬਾ ਜੇ ਫੋਕਾ ਗਿਆਨ ਆ ਤਾਂ ਇਹ ਕੁੱਤੇ ਭਕਾਈ ਹੈ, ਇਸ ਤੋਂ ਬਿਨਾਂ ਹੋਰ ਕੱਖ ਵੀ ਨਹੀਂ ਹੈ। ਇਹ ਵੇਲਾ ਕੱਲੀਆਂ ਗੱਲਾਂ ਕਰਨ ਦਾ ਨਹੀਂ, ਇਹ ਵੇਲਾ ਕੱਲੇ ਧਰਨੇ ਲਾਉਣ ਦਾ ਨਹੀਂ, ਇਹ ਵੇਲਾ ਹੋਰ ਬੜਾ ਕੁਝ ਕਰਨ ਦਾ ਹੈ। ਨਹੀਂ ਤਾਂ ਸਾਡੇ ਵਰਗਿਆਂ ਨਾਲ ਉਹ ਬਣਦੀ ਆ ਕਿ ਭਾਈ ਘਰ ਵਿੱਚ ਵਸੇ ਲਲਾਰੀ ਤੇ ਚੋਲਾ ਰੰਗਿਆ ਹੀ ਨਹੀਂ, ਐਵੇਂ ਹੀ ਉਮਰ ਗਵਾ ਲਈ ਬਾਬਾ। ਕੱਲੇ ਨਾਰੇ ਲਾ ਲਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਕੁਛ ਨਹੀਂ ਹੋਣ ਵਾਲਾ ਬਾਬਾ, ਕੱਖ ਵੀ ਨਹੀਂ ਹੋਣ ਵਾਲਾ। ਜਿੰਨੇ ਮਰਜ਼ੀ ਜੈਕਾਰੇ ਲਾ ਲਈਏ, ਜਿੰਨੀਆਂ ਮਰਜ਼ੀ ਗੂੰਜਾਂ ਪਾ ਲਈਏ, ਖੇਡ ਅੰਦਰ ਦੀ ਆ, ਬਾਹਰ ਦੇ ਰੌਲੇ ਦੀ ਨਹੀਂ। ਬਾਹਰ ਦੇ ਰੌਲੇ ਦੀ ਤਾਂ ਖੇਡ ਹੀ ਨਹੀਂ ਹੈ। ਹਰ ਇੱਕ ਥਾਂ ਤੇ ਫਸਦੇ ਹਾਂ ਅਸੀਂ, ਹਰ ਇੱਕ ਥਾਂ ਤੇ, ਹਰ ਇੱਕ ਥਾਂ ਤੇ। ਕਿੱਥੋਂ ਕਿੱਥੋਂ ਲੰਘਾਂਗੇ? ਇਹ ਕਿੱਡੇ ਕਿੱਡੇ ਦਿਨ ਅਸੀਂ ਮਨਾ ਰਹੇ ਹਾਂ। ਤਾਂ ਮੈਂ ਪਿੱਛੇ 10 ਮਿੰਟ ਤੋਂ ਪਿੱਛੇ ਦੇਖ ਰਿਹਾ, ਮੈਂ ਕਿਹਾ ਪੜਾਕੇ ਇੰਨੇ, ਮੈਂ ਕਿਹਾ ਦਿੱਲੀ ਵਾਲਿਓ ਇੰਨੇ ਪੜਾਕੇ ਪਾਉਣ ਦੀ ਕੀ ਲੋੜ ਹੈ?
ਇੰਨੇ ਪਟਾਕੇ ਚਲਾਉਣ ਦੀ ਬਾਬਾ ਮੈਂ ਕੀ ਲੋੜ ਹੈ? ਸਹੀ ਹੈ ਕਿ ਦਿਨ ਬੜਾ ਭਾਗਾਂ ਵਾਲਾ ਹੈ, ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਪਰ ਹਜੇ ਸਿੱਖ ਕੌਮ ਦੇ ਹਾਲਾਤ ਇਹ ਨਹੀਂ ਬਣੇ ਕਿ ਅਸੀਂ ਪਟਾਕੇ ਚਲਾ ਸਕੀਏ। ਇਹ ਦਿਨ ਨਹੀਂ ਆਏ ਸਾਡੇ ਹਜੇ। ਸਾਨੂੰ ਮੰਨਣਾ ਪੈਣਾ, ਕੌਮ ਸ਼ੱਕ ਦੇ ਘੇਰੇ ਚ ਆ ਜੇ, ਖਿਲਰਿਆ ਪਿਆ ਵਾਲ ਵਾਲ, ਵਾਲ ਵਾਲ ਖਿਲਰਿਆ ਪਿਆ। ਇਸ ਕਰਕੇ ਇਹਨਾਂ ਇਕੱਠਾਂ ਨੂੰ ਦੇਖ ਕੇ ਕਿਤੇ ਪ੍ਰਭਾਵਿਤ ਨਾ ਹੋ ਜਾਓ ਕਿ ਗੱਲ ਬਣ ਗਈ। ਨਹੀਂ ਬਾਬਾ, ਗੱਲ ਨਹੀਂ ਬਣੀ ਹਜੇ, ਕੰਮ ਬਹੁਤ ਕਰਨ ਵਾਲਾ ਪਿਆ, ਬੜਾ ਹੀ ਕੰਮ ਕਰਨ ਵਾਲਾ ਪਿਆ ਹਜੇ, ਬੜਾ ਕੰਮ ਕਰ। ਜਿਸ ਦਿਨ ਮੂਲ ਮੰਤਰ ਪੜ੍ਹਦੇ ਪੜ੍ਹਦੇ ਅੱਖਾਂ 'ਚੋਂ ਪਾਣੀ ਆ ਗਿਆ ਨਾ, ਫਿਰ ਕਿਹਾ ਕਿ ਨਿਰਭਉ, ਫਿਰ ਕਹਿੰਦਾ ਕਿ ਬਾਬਾ ਭਾਵੇਂ ਗੋਲੀ ਮਾਰ ਦੇ, ਭਾਵੇਂ ਸੂਲੀ ਤੇ ਚੜਾ ਦੇ, ਅੱਜ ਤੋਂ ਤੇਰਾ ਹੀ ਹੈ। ਇਮਾਨ ਡੋਲਦਾ ਬਾਬਾ, ਇਮਾਨ ਡੋਲਦਾ ਹੈ, ਇਮਾਨ ਡੋਲਦਾ ਹੈ। ਇਹ ਮਾਇਆ ਨੇ ਸਾਨੂੰ ਚਾਰੇ ਪਾਸਿਓਂ ਬੰਨ੍ਹ ਰੱਖਿਆ ਬਾਬਾ, ਬੰਨ੍ਹ ਰੱਖਿਆ। ਮਾਇਆ ਕੱਲੀ ਕਿਤੇ ਵੀਰ ਭੈਣ ਮੇਰੇ ਪੈਸੇ ਨੂੰ ਨਾ ਸਮਝ ਲਿਓ। ਇਸ ਦੁਨੀਆ ਤੇ ਜਿੰਨੇ ਵੀ ਰਸ ਹੈ ਸਾਰੀ ਮਾਇਆ ਹੀ ਹੈ। ਬਾਬੇ ਮਸਕੀਨ ਹੋਣੀ ਕਿਹਾ ਕਰਦੇ ਸੀ, ਕਹਿੰਦੇ ਕਿ ਦੁਨੀਆ ਦੀ ਸ੍ਰਿਸ਼ਟੀ ਦੀ ਉਹ ਚੀਜ਼ ਜਿਹੜੀ ਤੁਹਾਨੂੰ ਰੱਬ ਭੁਲਾਉਂਦੀ ਹੈ ਉਹ ਮਾਇਆ ਹੈ। ਉਹ ਕਿਸੇ ਮਾਂ ਦੀ ਗੋਦੀ 'ਚ ਬੈਠਾ ਉਹਦਾ ਪੁੱਤ ਵੀ ਹੋ ਸਕਦਾ ਹੈ। ਤਾਂ ਮਾਇਆ ਐਡੀ ਬਲਵਾਨ ਹੈ, ਕਿੱਥੋਂ ਕਿੱਥੋਂ ਬਚੇਗਾ ਬਾਬਾ, ਕਿੱਥੋਂ ਕਿੱਥੋਂ ਬਚੇਗਾ? ਵਿਹਲ ਹੀ ਨਹੀਂ ਮਿਲਣੀ। ਇੱਕ ਮਾਂ ਦੀ ਬੁੱਕਲ 'ਚ ਬੈਠਾ ਉਹਦਾ ਪੁੱਤ ਉਹਦੇ ਲਈ ਝੂਠ ਹੋ ਜੇ, ਇਹ ਮਾਂ ਮੰਨਣ ਨੂੰ ਤਿਆਰ ਨਹੀਂ। ਮਾਂ ਨੂੰ ਲੱਗਦਾ ਕਿ ਇਹ ਮੇਰਾ ਹੈ। ਇਹ ਉਦੋਂ ਤੱਕ ਲੱਗਦਾ ਜਦੋਂ ਤੱਕ ਅਸੀਂ ਤਨ ਤੱਕ ਸੀਮਤ ਹੋਏ ਬੈਠੇ ਹਾਂ। ਜਦੋਂ ਖੇਡਾਂ ਮਨ ਦੀਆਂ ਖੇਡਣ ਲੱਗੇ ਤਾਂ ਫੇਰ ਬਾਬਾ ਪ੍ਰਾਹੁਣਚਾਰੀ ਹੈ, ਆਉਣ ਜਾਣ ਦਾ ਚੱਕਰ ਹੈ। ਇਸ ਤੋਂ ਵੱਧ ਕੇ ਕੌਣ ਤੇਰਾ ਤੇ ਕੌਣ ਮੇਰਾ, ਕੌਣ ਤੇਰਾ ਤੇ ਕੌਣ ਮੇਰਾ। ਆਓ ਜਾਂਦਿਆਂ ਜਾਂਦਿਆਂ ਬਾਤ ਉਹਨਾਂ ਬਾਬਿਆਂ ਦੀ, ਬਾਬੇ ਨਾਨਕ ਹੋਣੀ ਬਾਬਰ ਦੀ ਜੇਲ੍ਹ 'ਚ ਬੈਠੇ ਆ ਤੇ ਚੱਕੀਆਂ ਪੀਸਣ ਵਾਸਤੇ ਕਿਹਾ ਹੈ, ਜਾਣਦੇ ਹੋ ਤੁਸੀਂ ਸਾਰੇ। ਪਾਂਧੇ ਕੋਲੇ ਪੜ੍ਹਨੇ ਭੇਜਿਆ ਬਾਪ ਨੇ, ਮੁਲਾਕਾਤ ਕਿਸ ਤਰ੍ਹਾਂ ਦੀ ਰਹੀ ਉਹ ਕਲਾਮ ਤੁਹਾਡੀ ਨਜ਼ਰ ਕਰਨ ਲੱਗਿਆ। ਉਹਦੇ ਬੋਲ ਤੁਹਾਡੇ ਸਾਰਿਆਂ ਦੇ ਯਾਦ ਹੋਣਗੇ, ਮੇਰੀਆਂ ਮਾਈਆਂ ਜਿੰਨੀਆਂ ਬੈਠੀਆਂ, ਮੈਂ ਤੁਹਾਡੇ ਨਾਲ ਗਾਊਂਗਾ ਗੀਤ, ਤੁਹਾਡੀ ਵੀ ਆਵਾਜ਼ ਮੇਰੇ ਨਾਲ ਜ਼ਰੂਰ ਆਵੇ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਉਹ ਮਸਤਾਨਾ ਜੋਗੀ ਜਿਹੜਾ ਕਹਿੰਦਾ ਸੀ, ਉਹ ਕਿਤੇ ਕੋਈ ਮਾਤੜ ਮੈਨੂੰ 20 ਦਾ ਨੋਟ ਫੜਾ ਗਿਆ ਤਾਂ ਉਹ ਬਾਬੇ ਦੀ ਗੱਲ ਹੈ ਇੱਕ 20 ਦੀ। ਗੁਰੂ ਨਾਨਕ ਪਾਤਸ਼ਾਹ ਦੇ 20 ਕੀ ਕਹਿੰਦੇ? ਉਹ ਕਹਿੰਦੇ, ਕਰ ਗਏ ਬੂਟੇ ਹਰੇ ਵੇ ਜਿਹੜੇ ਕਦੇ ਵੀ ਸੁੱਕਦੇ ਨਾ, ਕਰ ਗਏ ਬੂਟੇ ਹਰੇ ਵੇ ਜਿਹੜੇ ਕਦੇ ਵੀ ਸੁੱਕਦੇ ਨਾ, ਬੱਲੇ ਬਾਬਾ ਤੇਰੇ ਵੇ ਤੇਰੇ ਵੀਹ ਵੀ ਮੁੱਕਦੇ ਨਾ, ਬੱਲੇ ਬਾਬਾ ਤੇਰੇ ਵੇ ਤੇਰੇ ਵੀਹ ਵੀ ਮੁੱਕਦੇ ਨਾ। ਅੱਜ ਕੱਲ 20 ਲੱਖ ਵੀ ਮੁੱਕ ਜਾਂਦਾ, ਔਰ ਉਹ ਵੀ ਉਹ ਸੀ ਬਾਬਾ ਜਿਹੜੇ ਜਮਾ ਅਖੀਰ ਲਈ ਸੀ, ਪਿਓ ਨੇ ਕਹਿ ਕੇ ਤੋਰਤਾ ਸੀ ਕਿ ਭਾਈ ਸੌਦਾ ਕਰ, ਇਹੀ ਸੱਚਾ ਦੁਕਾਨਦਾਰੀ ਦਾ ਕੰਮ ਹੈ, ਆ ਕੇ ਚਲਾ ਲਾ। ਤਾਂ ਉਸ ਵੇਲੇ ਮਿਲ ਗਏ ਸਾਹਮਣੇ, ਕਹਿੰਦਾ ਇਹ ਭੁੱਖੇ ਐ, ਇਸ ਤੋਂ ਵਧੀਆ ਸੌਦਾ ਹੋਰ ਕੋਈ ਨਹੀਂ। ਐਡੇ ਐਡੇ ਸਿਗਰੇ ਲੈ ਕੇ ਆਵਾਂਗੇ ਆਪਾਂ। ਸਾਡੇ ਕੋਲੇ ਬਾਬਾ ਜਦੋਂ ਕਰੋੜ ਹੁੰਦਾ ਉਹਦੇ ਚੋਂ ਲੱਖ ਦੇਣ ਲੱਗਿਆ ਨਹੀਂ ਕੁਛ ਹੁੰਦਾ। ਰੌਲਾ ਤਾਂ ਉਹ ਆ ਜਿਨ੍ਹਾਂ ਨੇ ਉਹਨਾਂ ਦੇ ਸੰਸਕਾਰਾਂ ਲਈ ਆਪਣੇ ਘਰਾਂ ਨੂੰ ਅੱਗ ਲਾਤੀ। ਆਸ਼ਕੀ ਇਸ ਹੱਦ ਤੱਕ ਚੜ੍ਹ ਕੇ ਬੋਲਣੀ ਚਾਹੀਦੀ ਹੈ, ਇਸ ਹੱਦ ਤੱਕ ਬੋਲਣੀ ਚਾਹੀਦੀ ਹੈ ਕਿ ਘਰਾਂ ਨੂੰ ਲਾਟ ਲਾ ਕੇ ਆਪ ਮਿਣਦਾ ਹੋਵੇ ਕਿ ਦੇਖੋ ਬਾਬਾ ਕਿੰਨਾ ਉੱਚਾ ਮੇਰੇ ਘਰ ਦਾ ਲਾਟ। ਇਸ ਤਰ੍ਹਾਂ ਦੀਆਂ ਆਸ਼ਕੀਆਂ ਮੰਗਦਾ ਉਹ, ਤੇ ਅਸੀਂ ਮੁੱਕਰਦੇ ਹਾਂ ਉਹਨੂੰ ਸਵੇਰ ਸ਼ਾਮ ਦਾ ਟਾਈਮ ਦੇ ਕੇ ਕਿ ਬਾਬਾ ਅਸੀਂ ਬਹੁਤ ਕਰਦੇ ਹਾਂ ਤੇਰੇ ਲਈ। ਉਹ ਨਹੀਂ ਓ ਬਾਬਾ, 24,000 ਸਵਾਸ ਹੈ ਰੋਜ਼ ਦੇ, ਇੱਕ ਵੀ ਖਾਲੀ ਨਹੀਂ ਜਾਣਾ ਚਾਹੀਦਾ। ਔਰ ਸਾਡਾ ਦੁਨੀਆ ਦੇ ਪੋਤੜੇ ਫਰੋਲਦਿਆਂ ਦੇ 24,000 ਬੜੇ ਆਰਾਮ ਨਾਲ ਲੰਘਦੇ ਆ, ਬੜੇ ਆਰਾਮ ਨਾਲ ਲੰਘਦੇ ਆ। ਜਿਸ ਤਰ੍ਹਾਂ ਮੇਰੇ ਵਰਗਾ ਕੋਈ ਮਾਇਆਧਾਰੀ ਬੰਦਾ 5 ਰੁਪਏ ਉਧਾਰੇ ਨਹੀਂ ਦਿੰਦਾ, ਸਾਧੂ ਸੰਤ ਫਕੀਰ ਬਾਪੂ ਇੱਕ ਸਾਹ ਨਹੀਂ ਦਿੰਦੇ, ਇੱਕ ਸਾਹ ਨਹੀਂ ਦਿੰਦੇ ਕਿ ਤੂੰ ਮੇਰੇ ਕੋਲੇ ਗੱਲ ਦੁਨੀਆ ਦੀ ਕਰਨੀ ਹੈ। ਔਰ ਅੱਜ ਕੱਲ ਇਕੱਠ ਕਿੰਨਾਂ ਦੇ ਆ ਜਿਹੜੇ ਗੱਲ ਦੁਨੀਆ ਦੀ ਕਰਦੇ ਆ? ਨਿਰੰਕਾਰ ਵਾਲੇ ਪਾਸੇ ਤਾਂ ਕੋਈ ਵਿਰਲਾ ਹੈ ਜਿਹੜਾ ਕਿਸੇ ਬਾਬੇ ਨੂੰ ਪੁੱਛੇ ਕਿ ਬਾਬਾ ਆ ਪਰੇ ਰੱਖ ਆਪਦੀਆਂ ਤੂੜੀ ਦੀਆਂ ਪੰਡਾਂ, ਮੈਨੂੰ ਇਉਂ ਦੱਸ ਕੇ ਯਾਰ ਵਾਲਾ ਰਾਹ ਕਿਹੜਾ ਹੈ। ਬੜੇ ਇੱਥੇ ਪੈਸੇ ਵਾਲੇ ਲੋਕ ਬੈਠੇ ਹੋਵੋਗੇ ਤੁਸੀਂ, ਕਰੋੜਾਂਪਤੀ ਵੀ ਬੈਠੇ ਹੋਵੋਗੇ, ਤਾਂ ਆਖਰ ਤੇ ਇੱਕ ਸਵਾਲ ਜ਼ਰੂਰ ਹੁੰਦਾ ਕਿ ਬਾਬਾ ਪੈਸਾ ਬਹੁਤ ਕਮਾ ਲਿਆ, ਬੜਾ ਕੁਛ ਹੈ, ਕੋਠੀਆਂ ਬੜੀਆਂ ਵੱਡੀਆਂ ਪਾ ਲੀਆਂ, ਕਾਰਾਂ ਬੜੀਆਂ ਵੱਡੀਆਂ ਲੈ ਲੀਆਂ, ਅਹੁਦੇ ਬੜੇ ਵੱਡੇ ਹੋ ਗਏ, ਪਰ ਫਿਰ ਵੀ ਕੁਛ ਨਾ ਕੁਛ ਮਿਸਿੰਗ ਹੈ। ਕੋਈ ਨਾ ਕੋਈ ਐਸੀ ਹਰਕਤ, ਕੋਈ ਸ਼ੈ ਐਸੀ ਹੈ ਜਿਹਦੇ ਬਿਨਾਂ ਹਜੇ ਮਨ ਨੂੰ ਚੈਨ ਨਹੀਂ ਆ ਰਿਹਾ। ਭੜੂਆ ਰੁਪਈਆ ਤਾਂ ਕਰੋੜਾਂ ਕਮਾ ਲਿਆ, ਪਰ ਨੀਂਦ ਫਿਰ ਵੀ ਬਾਬਾ ਗੋਲੀ ਲੈ ਕੇ ਹੀ ਆਉਂਦੀ ਹੈ। ਕਿਉਂ ਆਉਂਦੀ ਹੈ ਗੋਲੀ ਲੈ ਕੇ? ਕਿਉਂ ਆਉਂਦੀ ਹੈ ਗੋਲੀ ਲੈ ਕੇ? ਇਹ ਡਾਕਟਰ ਦੀਆਂ ਗੋਲੀਆਂ ਠੀਕ ਹੈ ਤੈਨੂੰ 4-5 ਘੰਟੇ ਸਵਾ ਦੇਣਗੀਆਂ, ਫਿਰ ਬੇਚੈਨੀ ਹੈ। ਤਾਂ ਉਹ ਚੈਨ ਕਿੱਥੋਂ ਮਿਲਣਾ ਬਾਬਾ? ਇੱਕੋ ਹੀ ਹੈ, ਵਾਹਿਗੁਰੂ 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 ਵਾਹਿਗੁਰੂ, ਬਸ।
ਵਾਹਿਗੁਰੂ ਵਾਹਿਗੁਰੂ।
ਤੇ ਆਪਾਂ ਹੁਣ ਸੋਚ ਕੇ ਦੇਖੀਏ ਯਾਰ, ਆਪਾਂ ਕੀ ਕਰਦੇ ਫਿਰਦੇ ਹਾਂ? ਸੌਦਾ ਤਾਂ ਇੰਨਾ ਹੀ ਹੈ ਕਿ ਘਰੇ ਪੱਕੀ ਹੈ ਭਾਵੇਂ ਕੱਚੀ ਹੈ, ਅੰਦਰ ਬੈਠ ਤਾਂ ਸਹੀ ਤੂੰ ਕੱਚੀ ਮਿੱਟੀ ਤੇ ਚੌਂਕੜਾ ਮਾਰ ਕੇ ਢੂਈ ਸਿੱਧੀ ਕਰਕੇ, ਔਰ ਯਾਦ ਤਾਂ ਕਰ। ਮਾਸਟਰ ਕਹਿੰਦਾ ਬੱਚੇ ਨੂੰ, ਕਲਯੁਗ ਬੋਲਦਾ ਹੈ, ਮਾਸਟਰ ਬੱਚੇ ਨੂੰ ਕਹਿੰਦਾ ਉਹ ਬੱਚਿਓ, ਭਗਵਾਨ ਕਹਿੰਦਾ ਕਣ ਕਣ ਚ ਵਾਸ ਕਰਦਾ ਹੈ, ਕੋਈ ਤੁਹਾਨੂੰ ਲੱਗਦਾ ਐਸੀ ਜਗ੍ਹਾ ਜਿੱਥੇ ਹੈ ਨਹੀਂ? ਇੱਕ ਜਵਾਕ ਖੜਾ ਹੋ ਗਿਆ, ਕਹਿੰਦਾ ਮਾਸਟਰ ਜੀ ਹਾਂ ਮੈਨੂੰ ਪਤਾ ਜਿੱਥੇ ਹੈ ਨਹੀਂ। ਮਾਸਟਰ ਹੱਸ ਕੇ ਪੁੱਛਦਾ, ਕਹਿੰਦਾ ਪੁੱਤ ਕਿੱਥੇ ਹੈ ਨਹੀਂ? ਕਹਿੰਦਾ ਜੀ ਤੁਹਾਡੇ ਚਿੱਤ 'ਚ ਹੈ ਨਹੀਂ।
ਕਿੱਡੀ ਭੈੜੀ ਚਪੇੜ ਆ ਯਾਰ ਇੱਕ ਬੰਦੇ ਦੇ ਕਿ ਬਾਬਾ ਭਗਵਾਨ ਜ਼ਰਰੇ ਜ਼ਰਰੇ ਚ, ਕਣ ਕਣ ਚ ਵਾਸ ਕਰਦਾ ਹੈ ਔਰ ਅਸੀਂ ਉਹ ਆ ਜਿਹੜੇ ਭਗਵਾਨ ਤੋਂ ਸਿਰਫ ਇੱਕ ਡੰਡਾ ਦੂਰ ਹੈ। ਬਾਕੀ ਜਾਨਵਰ, ਦਰਖਤ, ਫੁੱਲ, ਬਨਸਪਤੀ, ਜਲ, ਥਲ ਸਭ ਸਾਡੇ ਤੋਂ ਪਿੱਛੇ ਹੈ। ਦੇਵਤੇ ਵੀ ਇਹ ਦੇਹਾਂ ਲੋਚਦੇ ਆ। ਗੁਰਬਾਣੀ ਚ ਲਿਖਿਆ ਹੈ ਕਿ ਦੇਵਤੇ ਵੀ ਲੋਚਦੇ ਆ ਇਹਨਾਂ ਦੇਹਾਂ ਨੂੰ। ਤਾਂ ਬਾਬਾ ਜਦੋਂ ਅਸੀਂ ਆਖਰੀ ਡੰਡੇ ਤੇ ਖੜੇ ਆ, ਇੱਥੇ ਆ ਕੇ ਕਿਹੜੀ ਮਾਇਆ ਪੈ ਗਈ, ਕਿਹੜੀ ਗੱਲੋਂ ਝੂਠੇ ਪੈ ਗਏ ਅਸੀਂ? ਕਰਾਰ ਕਰਕੇ ਆਏ ਆ ਅਸੀਂ ਉਹਦੇ ਨਾਲ ਕਿ ਤੇਰੇ ਲਈ ਚੱਲੇ ਆ, ਉੱਥੇ ਤੇਰਾ ਹੀ ਨਾਮ ਸਿਮਰ ਕੇ ਤੇ ਵਾਪਸ ਤੂੰ ਆਪਦੇ ਕੋਲ ਹੀ ਬੁਲਾ ਲਈਂ ਮੈਨੂੰ, ਬਸ ਇਹੀ ਖੇਡ ਹੈ ਮੇਰੀ। ਤੇ ਬਾਬਾ ਇਹ ਸੱਚ ਨੂੰ ਛੱਡ ਕੇ ਅਸੀਂ ਕਿਹੜੇ ਪਾਸੇ ਫਿਰਦੇ ਆਂ? ਫਿਰ ਵੀ ਅਸੀਂ ਮਨ ਨੂੰ ਧਰਵਾਸੇ ਦਿੰਦੇ ਆ ਕਿ ਅਸੀਂ ਗੁਰੂ ਦੇ ਸਿੱਖ ਆ। ਨਹੀਂ ਹੋ ਬਾਬਾ, ਜਿਹੜੇ ਹੈ ਉਹਨਾਂ ਨੂੰ ਪ੍ਰਣਾਮ ਹੈ, ਬਾਕੀ ਮੇਰੇ ਵਾਂਗੂ ਝੂਠ ਬੋਲਦੇ ਆ। ਅੰਦਰੋਂ ਗਹਿਰਾ ਜਾ ਕੇ ਦੇਖ ਕਿ ਬਾਬਾ ਤੂੰ ਗੁਰੂ ਦਾ ਸਿੱਖ ਹੈ ਕਿ ਕੁਝ ਹੋਰ ਕਰਦਾ ਫਿਰਦਾ ਹੈ? ਕੋਈ ਦੁਨੀਆ ਦਾ ਪਦਾਰਥ ਤਾਂ ਨਹੀਂ ਤੈਨੂੰ ਤੰਗ ਕਰ ਰਿਹਾ, ਕਿਤੇ ਧੀਆਂ ਪੁੱਤਾਂ ਦਾ ਮੋਹ ਤਾਂ ਨਹੀਂ ਤੈਨੂੰ ਤੰਗ ਕਰ ਰਿਹਾ, ਕਿਤੇ ਇਹ ਘਰ ਤੈਨੂੰ ਆਪਦੇ ਤਾਂ ਨਹੀਂ ਲੱਗਣ ਲੱਗੇ, ਇਹ ਕਿਰਾਏ ਦੇ ਮਕਾਨ ਕਿਤੇ ਤੈਨੂੰ ਐਂ ਤਾਂ ਨਹੀਂ ਲੱਗਣ ਲੱਗ ਗਿਆ ਕਿ ਮੇਰੇ ਆ ਭਾਈ, ਜੱਫਾ ਪਾਈ ਬੈਠਾ ਹੈ, ਜੱਫਾ ਪਾਈ ਬੈਠਾ ਹੈ। ਜਵਾਨ ਪੁੱਤ ਰਾਤ ਨੂੰ 10 ਵਜੇ ਤੱਕ ਘਰੇ ਨਾ ਆਵੇ ਤਾਂ ਸਵੇਰ ਸ਼ਾਮ ਦਾ ਨਿਤਨੇਮ ਸਾਡਾ ਪਾਸੇ ਹਟ ਜਾਂਦਾ ਹੈ। ਉਸ ਵੇਲੇ ਕਲਪਨਾ ਲੱਗ ਜਾਂਦੀ ਹੈ, ਓਏ ਰੱਬਾ ਮੇਰਾ ਜਵਾਕ ਠੀਕ ਹੋਊਗਾ? ਤਾਂ ਇਹ ਸਵਾਲ ਬਾਬਾ ਫਿਰ ਮੂਲ ਮੰਤਰ ਤੜਕੇ ਉੱਠ ਕੇ ਪੜ੍ਹਨ ਦਾ ਫਾਇਦਾ ਨਹੀਂ ਕਿ ਨਿਰਭਉ। ਅਸੀਂ ਨਿਰਭਉ ਨਹੀਂ, ਸਾਨੂੰ ਡਰ ਲੱਗਦਾ ਹੈ, ਸਾਨੂੰ ਦੁਨੀਆ ਤੋਂ ਡਰ ਲੱਗਦਾ, ਸਾਨੂੰ ਸਮਾਜ ਤੋਂ ਡਰ ਲੱਗਦਾ, ਸਾਨੂੰ ਰਿਸ਼ਤੇਦਾਰਾਂ ਤੋਂ ਡਰ ਲੱਗਦਾ, ਸਾਨੂੰ ਪਤਾ ਨਹੀਂ ਕਾਹਦੇ ਕਾਹਦੇ ਤੋਂ ਡਰ ਲੱਗਦਾ ਹੈ। ਔਰ ਜਿਸ ਦਿਨ ਇਹ ਡਰ ਚੱਕੇ ਜਾਣਗੇ, ਉਸ ਦਿਨ ਇਹ ਆਸ਼ਕੀ ਸ਼ੁਰੂ ਹੋਊਗੀ। ਜਿਹੜੇ ਗੁਰੂ ਸਾਹਿਬ ਦੇ ਪੰਜ ਕਕਾਰ ਹੈ ਨਾ, ਉਸ ਦਿਨ ਫਿਰ ਉਹਨਾਂ ਨੇ ਥਾਪੜਾ ਦਿੱਤਾ ਕਿ ਜੇ ਹੁਣ ਤੂੰ ਵਾਕਈ ਮੇਰਾ ਬਣ ਕੇ ਆਇਆ ਤਾਂ ਹੁਣ ਦੇ ਪੇਪਰ, ਹੁਣ ਮੈਂ ਤੈਨੂੰ ਪਾਸ ਵੀ ਕਰੂੰਗਾ, ਪਾਸ ਵੀ ਕਰੂੰਗਾ। ਕੱਲੀਆਂ ਗੱਲਾਂ ਨਾਲ ਨਹੀਂ ਬਾਬਾ ਹੋਣਾ ਇਹ। ਇਹ ਕੱਲੀਆਂ ਗੱਲਾਂ ਨਾਲ ਜਾਣ ਤੋਂ ਬਾਅਦ ਜੋ ਮੇਰੇ ਮਰਜ਼ੀ ਕੱਪੜੇ ਧੋਈ ਜਾਇਓ, ਮੈਨੂੰ ਫਰਕ ਨਹੀਂ ਪੈਣਾ, ਪਰ ਸੱਚ ਸੱਚ ਹੈ, ਸੱਚ ਸੱਚ ਹੈ ਕਿ ਉਹਦੇ ਨਾਮ ਨੂੰ ਜਪੇ ਬਿਨਾ, ਬੈਠੇ ਬਿਨਾ ਇਹ ਗੱਲ ਹੋਣੀ ਨਹੀਂ। ਅਖੰਡ ਪਾਠ 501 ਕੀ 5001 ਕਰਵਾ ਲਾ ਬਾਬਾ। ਸੋਚ ਕੇ ਦੇਖ ਕਿ ਦੁਨੀਆ ਦਾ ਬੰਦਾ ਗੁਰਦੁਆਰਿਆਂ 'ਚ ਕਿਹੜਾ ਬੈਠ ਕੇ ਪਾਠ ਸੁਣਦਾ ਹੈ। ਜਦੋਂ ਆਪਾਂ ਕਹਿੰਦੇ ਹਾਂ ਨਾ ਕਿ ਉੱਥੇ 101 ਅਖੰਡ ਪਾਠ ਦਾ ਭੋਗ ਪਿਆ, ਉਹ 101 ਅਖੰਡ ਪਾਠ ਕਿਹਨੇ ਸੁਣਿਆ ਬਾਬਾ? ਲੈ ਕੇ ਤਾਂ ਮੇਰੇ ਕੋਲੇ ਕਿਹਨੇ ਕਿਹਨੇ ਕਰਿਆ? ਸਾਰੀ ਦੁਨੀਆ ਤਾਂ ਲੰਗਰਾਂ 'ਚ ਭੱਜੀ ਫਿਰਦੀ ਹੈ। ਸੇਵਾਦਾਰ ਇਹ ਖੁਸ਼ ਕਹਿ ਕੇ ਕਿ ਮੈਂ ਲੰਗਰ 'ਚ ਸੇਵਾ ਕਰ ਰਿਹਾ, ਖਾਣ ਵਾਲਾ ਇਹ ਹੈ ਕਿ ਬਾਬੇ ਦਾ ਭੋਗ ਲੈ ਲਈਏ। ਕੋਈ ਟੈਂਟਾਂ ਨਹੀਂ ਭੱਜਿਆ ਫਿਰਦਾ, ਕਿਸੇ ਦਾ ਜਨਰੇਟਰ ਬੰਦ ਹੋ ਗਿਆ, ਕਿਸੇ ਦਾ ਪਾਣੀ ਮੁੱਕ ਗਿਆ, ਤੇ ਬਾਬਾ ਇਹੀ ਤਾਂ ਕੰਮ ਹੁੰਦੇ ਆ। ਉਹ ਤਾਂ ਕਹਿੰਦਾ ਕਿ ਸਾਰਾ ਕੁਝ ਛੱਡ, ਜਿਹਨੂੰ ਅਜੇ ਗੁਰਦੁਆਰੇ ਆ ਕੇ ਵੀ ਮੇਰੇ ਲੰਗਰ ਦੀ ਭੁੱਖ ਲੱਗੀ ਹੈ ਤੇ ਉਹ ਮੈਨੂੰ ਕੀ ਲਊਗਾ, ਮੇਰੀ ਤਾਂ ਭੁੱਖ ਹੀ ਨਹੀਂ ਉਹਨੂੰ। ਔਰ ਅੱਜ ਕੱਲ ਅਸੀਂ ਧਰਮ ਦੇ ਨਾਂ ਤੇ ਡਰਦੇ ਹਾਂ ਕਿ ਜੇ ਗੁਰਦੁਆਰੇ ਆ ਕੇ ਲੰਗਰ ਨਾ ਛਕਿਆ ਤਾਂ ਹਾਜ਼ਰੀ ਨਹੀਂ ਲੱਗਣੀ, ਹਾਜ਼ਰੀ ਨਹੀਂ ਲੱਗਣੀ। ਬਾਬਾ ਇਹ ਹੱਦ ਤੱਕ ਸਾਡਾ ਮੈਂਟਲ ਸੈਟਅਪ ਪਹੁੰਚਿਆ ਪਿਆ, ਮੁੜਨਾ ਪੈਣਾ, ਮੁੜਨਾ ਪੈਣਾ। ਹੈਰਾਨ ਮੈਂ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਇਹ ਕੰਮ ਚਲਾਏ ਨੇ, ਹੈਰਾਨ ਮੈਂ ਉਹਨਾਂ ਲੋਕਾਂ ਤੋਂ ਕਿ ਗੁਰੂ ਨਾਨਕ ਦੀ ਗੋਲਕ ਜਿਹਨੂੰ ਸਿਰ ਝੁਕਦਾ ਸਾਰੀ ਸ੍ਰਿਸ਼ਟੀ ਦਾ, ਇਹ ਗੋਲਕ ਅੱਜ ਕੱਲ ਬੈਂਕਾਂ 'ਚ ਪਈ ਹੈ।
ਇਹ ਬਾਬੇ ਦੀ ਗੋਲਕ ਹੈ, ਇਹ ਤਾਈਓ ਚੱਲੀ ਸੀ ਕਿ ਭਾਈ ਜਿਹੜੇ ਮਹੱਲੇ ਜਿਹੜੇ ਨਗਰ 'ਚ ਗੁਰਦੁਆਰਾ ਸਾਹਿਬ ਹੈ, ਗੋਲਕ ਚੋਂ ਚੈੱਕ ਕਰ ਲਈ ਕਿ ਕਿਸੇ ਦੇ ਘਰੇ ਕੋਈ ਦਵਾਈ ਨਹੀਂ ਤਾਂ ਨਹੀਂ ਬੈਠਾ, ਕਿਸੇ ਦੀ ਮਾਂ ਕੋਈ ਰੋਟੀ ਨਹੀਂ ਤਾਂ ਨਹੀਂ ਬੈਠੀ, ਗੋਲਕ ਚੋਂ ਚੱਕ ਕੇ ਦੇ ਆਈ ਉਹਨੂੰ। ਕਿਸੇ ਗਰੀਬ ਬੰਦੇ ਦੇ 4-5 ਧੀਆਂ ਦਿੱਤੀਆਂ ਰੱਬ ਨੇ, ਜੇ ਉਹ ਵਿਆਹ ਕਰਨ ਦੀ ਹਿੰਮਤ ਨਹੀਂ ਰੱਖਦਾ ਤਾਂ ਗੋਲਕ ਚੋਂ ਦੇ ਦੀ, ਸਾਰੇ ਪਿੰਡ ਦੇ ਸਾਂਝੇ ਐ। ਇੱਥੋਂ ਸ਼ੁਰੂ ਹੋਈ ਆ ਗੋਲਕ ਬਾਬੇ ਨਾਨਕ ਦੀ। ਔਰ ਅੱਜ ਕੱਲ ਬਾਬਾ ਇਹਨਾਂ ਗੋਲਕਾਂ ਦੇ ਪਤਾ ਨਹੀਂ ਕਰੋੜਾਂ ਅਰਬਾਂ ਖਰਬਾਂ, ਮੈਨੂੰ ਨਹੀਂ ਪਤਾ ਕੀ ਬਜਟ ਨੇ। ਅੱਜ ਕੱਲ ਤਾਂ ਇਹ ਬੈਂਕਾਂ 'ਚ ਪਈ ਹੈ, ਬੈਂਕਾਂ 'ਚ ਪਈ ਹੈ ਅੱਜ ਕੱਲ ਗੋਲਕ। ਇੰਨਾ ਹੀ ਹੋ ਸਕਦਾ। ਹਾਂਜੀ ਜੀ। ਸੋ ਅੱਜ ਇੰਨਾ ਹੀ ਸਮਾਂ ਸੀ, ਕਦੇ ਜਿਉਂਦੇ ਰਹੇ ਤਾਂ ਫੇਰ ਖੁੱਲ ਕੇ ਗੱਲਬਾਤ ਵਿਚਾਰ ਕਰਾਂਗੇ। ਸੋ ਕੋਈ ਅੱਖਰ ਉਸ ਗੁਰਬਾਣੀ ਤੋਂ ਬਾਹਰ ਜੋ ਸੱਚ ਨਾ ਹੋਵੇ, ਮੈਥੋਂ ਬੋਲਿਆ ਗਿਆ ਹੋਵੇ ਤਾਂ ਦੋਵੇਂ ਹੱਥ ਜੋੜ ਕੇ ਮਾਫੀ ਹੈ। ਸੋ ਬਾਕੀ ਮੇਰੇ ਨਾਲ ਇੱਕ ਬਾਤ ਰਾਣਾ ਸਾਹਿਬ ਦੀ ਹੋਈ ਸੀ। ਸੋ ਸਰਦਾਰ ਰਾਣਾ ਸਾਹਿਬ ਹੋਰਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੀਆਂ ਜਥੇਬੰਦੀਆਂ ਦਾ, ਜਿੰਨੀ ਸੰਗਤ ਮੇਰੀਆਂ ਮਾਵਾਂ ਬਜ਼ੁਰਗ ਸਾਡੇ ਆਏ ਹੋ, ਸੋ ਇੱਕ ਵਾਰ ਫੇਰ ਆਪ ਸਭ ਨੂੰ ਮੇਰਾ ਕੋਟੀ ਕੋਟ ਪ੍ਰਣਾਮ। ਆਪ ਸਭ ਨੂੰ ਕਿ ਆਪ ਸਭ ਦੇ ਅੰਦਰ ਵਾਸ ਕਰਦੀ ਉਸ ਪਰਮ ਸ਼ਕਤੀ ਨੂੰ। ਅਮਰੀਕਾ ਨੇ ਕਹਿਤਾ, ਕਹਿੰਦਾ 2% ਦਿਮਾਗ ਕੰਮ ਕਰ ਰਿਹਾ ਬੰਦੇ ਦਾ, 98% ਸਾਡੇ ਕਰਮਾਂ ਕਰਕੇ ਸੁੱਤਾ ਪਿਆ ਹੈ। ਇਹਨੂੰ ਵਾਹਿਗੁਰੂ ਅੱਲਾ ਰਾਮ ਦੇ ਸਿਮਰਨ ਨਾਲ ਐਕਟੀਵੇਟ ਕਰਨਾ ਹੈ। ਉਹਨਾਂ ਨੇ ਐਕਟੀਵੇਟ ਹੀ ਕੀਤਾ ਸੀ ਜਿਨ੍ਹਾਂ ਨੇ ਦੱਸਤਾ ਸੀ ਕਿ ਭਾਈ ਇੱਥੇ ਲੱਖਾਂ ਹੀ ਆਕਾਸ਼ ਹੈ। ਉਹਨਾਂ ਦੀਆਂ ਸ਼ਕਤੀਆਂ ਐਕਟੀਵੇਟ ਸੀ। ਧਰਮ ਦੇ ਮਸਲੇ ਨੂੰ ਵਹਿਮਾਂ 'ਚ ਨਾ ਪਾਈਏ ਆਪਾਂ, ਇਹਨੂੰ ਸਾਇੰਟੀਫਿਕ ਤਰੀਕੇ ਨਾਲ ਲੈ ਕੇ ਚੱਲੀਏ ਕਿ ਗੁਰਬਾਣੀ ਕਹਿੰਦੀ ਕੀ ਹੈ। ਐਵੇਂ ਨਹੀਂ ਉਹਨਾਂ ਨੇ ਨਾਸਾ 'ਚ 17ਵੀਂ ਬਿਲਡਿੰਗ ਤੇ ਅਸੀਂ ਦੇਖ ਕੇ ਆਏ ਹਾਂ, 17ਵੀਂ ਮੰਜ਼ਿਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਜੇ ਉਹ ਗੱਲਾਂ ਇਹਨਾਂ ਗੱਲਾਂ ਨੂੰ ਲੈ ਕੇ ਲਾਹਾ ਲੈ ਸਕਦੇ ਆ ਤਾਂ ਯਾਰ ਸਾਡੇ ਤਾਂ ਘਰੇ ਪਿਆ ਬਾਬਾ, ਘਰੇ ਪਿਆ। ਇਸ ਕਰਕੇ ਇਸ ਨੂੰ ਅਸੀਂ ਸੱਚੇ ਸੁੱਚੇ ਪੂਰੀ ਨੀਅਤ ਨਾਲ ਜੇ ਕੰਮ ਕਰਾਂਗੇ, ਇਹਨੂੰ ਕੱਲਾ ਕੱਲਾ ਬੋਲ ਭਾਈ ਸਾਨੂੰ ਜ਼ਿੰਦਗੀ ਦੇ ਫਲਸਫਿਆਂ ਤੋਂ ਜਾਣੂ ਕਰਵਾਊਗਾ। ਸੋ ਜਿੰਨਾ ਮਰਜ਼ੀ ਬੁੱਝ ਲਓ, ਇਹ ਬੜਾ ਵੱਡਾ ਸਮੁੰਦਰ ਹੈ। ਸੋ ਇਹਨਾਂ ਬੇਨਤੀਆਂ ਦੇ ਨਾਲ ਹੱਥ ਇਜਾਜ਼ਤ ਚਾਹਣਾ ਹੈ। ਫੇਰ ਕੋਈ ਕਹਿਣਾ ਕਿ ਕੋਈ ਭੁੱਲ ਚੁੱਕ ਹੋਈ ਹੋ ਤਾਂ ਦੋਵੇਂ ਹੱਥ ਜੋੜ ਕੇ ਮਾਫੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ,
ਬਾਣੀ ਗੁਰੂ ਗੁਰੂ ਹੈ ਬਾਣੀ,
ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਅੰਮ੍ਰਿਤ ਸਾਰੇ,
ਬਾਣੀ ਅੰਮ੍ਰਿਤ ਸਾਰੇ, ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਾ ਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ। ਭਾਈ ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ।
ਹੈ ਬਾਣੀ, ਵਾਹਿਗੁਰੂ ਗੁਰੂ ਮੰਤਰ ਹੈ, ਵਾਹਿਗੁਰੂ ਗੁਰੂ ਮੰਤਰ ਹੈ, ਵਾਹਿਗੁਰੂ ਗੁਰੂ ਮੰਤਰ ਹੈ, ਵਾਹਿਗੁਰੂ ਗੁਰੂ ਮੰਤਰ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ, ਸਰਬੱਤ ਦਾ, ਸਰਬੱਤ ਦਾ ਭਲਾ।